ਸ਼ਹਿਰ ਭਾਵੇਂ ਛੋਟਾ ਹੈ, ਪਰ ਉਮਰ ਉਮਰ ਬਹੁਤ ਵੱਡੀ ਹੈ। ਖੂਬਸੂਰਤ ਕਿਲੇ ਵਾਲਾ ਪਿੰਡ ਕੋਟ ਜ਼ਹੀਰ ਉਦ-ਦੀਨ ਦੇ ਨਾਂ ਤੇ। ਦਰਿਆ ਨੇ ਥੇ ਕਰਤਾ ਪਿੰਡ, ਨਾਂ ਪਿਆ ਥੇ ਜ਼ਹੀਰ, ਫਿਰ ਫਿਰ ਬਣਿਆ ਜ਼ਹੀਰ ਤੇ ਹੁਣ ਹੁਣ ਆਖਦੇ ਨੇ ਜੀਰਾ। ਨਾਂ ਦੀ ਗੁੰਝਲ ਘੇਰੀ ਕੀ ਹੈ, ਪਹਿਲਾਂ ਉਹਦੇ ਵੱਲ ਝਾਤ ਮਾਰਦੇ ਹਾਂ। ਉਸ ਵਕਤ ਤੋਂ ਜਦੋਂ ਇੱਥੇ ਜੰਗਲ ਬੀਆਬਾਨ ਸੀ, ਉਸ ਵਕਤ ਤੋਂ ਜਦੋਂ ਬਾਬਰ ਨੇ ਪਾਣੀਪਤ ਦੀ ਜੰਗ ਲੜੀ, ਫਰੀਦਕੋਟ ਘਰਾਣੇ ਦੇ ਵਡੇਰੇ ਸੰਗੜ ਬਰਾੜ ਗੋਤ ਦੇ ਵਟਕੇ ਜੰਗ 'ਚ ਬਾਬਰ ਦੀ ਮਦਦ ਕੀਤੀ, ਖੂਬ ਲੜੇ, ਕਈ ਕਿਲੇ ਜਿੱਤੇ ਬਾਬਰ ਨੇ, ਸ਼ਾਹਕੋਟ ਤੇ ਕੋਟ ਕਰੋੜ ਜਿਹੇ ਪਿੰਡ ਵੀ, ਇਹ ਵਾਲਾ ਇਲਾਕਾ ਵੀ। ਹਾਲਾਂਕਿ ਉਸ ਵਕਤ ਜੀਰਾ ਨਾ ਤਾਂ ਕੋਈ ਪਿੰਡ ਸੀ ਤੇ ਨਾ ਹੀ ਕੋਈ ਸ਼ਹਿਰ। ਸੰਗੜ ਦੀ ਮੌਤ ਹੋ ਗਈ, ਫਿਰ ਉਹਨਾਂ ਦੇ ਪੁੱਤਰ ਭੱਲਨ, ਚੰਗੇ ਯੋਧਾ, ਉਹਨਾਂ ਵੀ ਮਦਦ ਕੀਤੀ। ਉਦੋਂ ਉਦੋਂ ਭੱਲਨ ਨੂੰ ਮਿਲੇ ਸਨ ਕਈ ਇਲਾਕੇ, ਸਤਲੁਜ ਤੋਂ ਲੱਖੀ ਜੰਗਲ ਤੱਕ। ਉਦੋਂ ਕੋਟ ਉਸਾਰਿਆ ਗਿਆ ਸੀ, ਕੋਟ ਜ਼ਹੀਰ ਉਦ-ਦੀਨ। ਪਰ ਨਾਂ ਤਾਂ ਜੀਰਾ ਹੈ, ਇਹ ਕਿਵੇਂ? Very simple, Babur ਦਾ ਅਸਲ ਨਾਂ ਸੀ ਜ਼ਹੀਰ ਉਦ-ਦੀਨ, ਇਸ ਕਾਰਨ। ਫਿਰ ਥੇ ਜ਼ਹੀਰ ਕਿਉਂ ਹੈ? ਦਰਿਆ ਦੇ ਹੜ੍ਹ ਦੇ ਕਾਰਨ। ਪੰਦਰਾਂ ਸੌ ਤਰਵੰਜਾ ਵੱਡਾ ਹੜ੍ਹ ਆਇਆ, ਸਭ ਕੁਝ ਰੋੜ ਕੇ ਲੈ ਗਿਆ, ਥੇ ਹੋ ਗਿਆ ਕਿਲਾ ਵੀ। ਉਦੋਂ ਉਦੋਂ ਨਾਂ ਪੈ ਗਿਆ ਸੀ ਥੇ ਜ਼ਹੀਰਾ। ਲੰਬਾ ਪੈਂਡਾ। ਸਤਾਰਾਂ ਸੌ ਸੱਤਰ ਆ ਗਿਆ, ਜ਼ਿਲ੍ਹਾ ਮਿੰਟਗੁਮਰੀ ਦਾ ਪਿੰਡ ਘੁਗੇਰਾ। ਉੱਥੋਂ ਆਏ ਸੈਯਦ ਅਹਿਮਦ ਸ਼ਾਹ ਦੁੱਲੋ, ਉਹਨਾਂ ਪਹਿਲਾਂ ਪਿੰਡ ਆਬਾਦ ਕੀਤਾ ਬਹੋਲਪੁਰ ਤੇ ਫਿਰ ਫਿਰ ਜ਼ਹੀਰਾ। ਵਕਤ ਗੁਜ਼ਰਦਾ ਗਿਆ ਤੇ ਨਾਂ ਪੈ ਗਿਆ ਜੀਰਾ। ਪਿੰਡ ਤੋਂ ਸ਼ਹਿਰ ਬਣਨਾ ਸੀ। ਮੁੰਡੀ ਛੁਰੀ ਮਾਰਾ ਤੋਂ ਕਈ ਮੁਸਲਿਮ ਪਰਿਵਾਰ ਆ ਕੇ ਆਬਾਦ ਹੋ ਗਏ। ਪਿੰਡ ਦਹਿੰਦਪੁਰ ਤੇ ਠੱਲਾ ਤੋਂ ਕੰਬੋਹ ਵੀ ਆ ਗਏ, ਮੌਜ ਕੱਚਰਪੁਰ ਦੇ ਮਾਛੀ ਵੀ ਤੇ ਉੱਚ ਪਿੰਡ ਤੋਂ ਗੁੱਜਰ ਵੀ। ਲੰਬੀ ਝਾਤ ਮਾਰੋ ਅਠਾਰਾਂ ਸੌ ਬਵੰਜਾ ਤਰਵੰਜਾ ਦੀਆਂ ਪੱਤੀਆਂ ਵੱਲ, ਉੱਥੋਂ ਜ਼ਾਹਿਰ ਹੁੰਦਾ ਇਹ ਸਭ ਕੁਝ। ਤੇ ਫਿਰ ਫਿਰ ਜੱਟ ਆਬਾਦ ਹੋ ਗਏ, ਸ਼ੇਰਗਿੱਲ, ਗਿੱਲ, ਛੀਨੇ, ਬੱਲ, ਕੰਗ ਤੇ ਕਈ ਹੋਰ ਜੱਟ। ਲਾਲਾ ਗੁਲਜ਼ਾਰੀ ਮੱਲ ਅਗਰਵਾਲ ਦਾ ਖਾਨਦਾਨ, ਉਹ ਵੀ ਆਬਾਦ ਹੋ ਗਿਆ ਇੱਥੇ।
ਅਗਰਵਾਲ ਤੇ ਮਹਾਜਨ, ਲਾਹੌਰ ਤੱਕ ਧੁੰਮਾ। ਲਾਲਾ ਸਾਵਨ ਮੱਲ ਸਰਾਂ ਵੀ ਬਣਵਾਈ। ਲਾਲਾ ਮਹਿਤਾਬ ਮੱਲ ਦੇ ਤਕਰੀਬਨ ਇੱਕ ਸੌ ਵੀਹ ਖੂਹ ਸਨ ਦਰਿਆ ਤੱਕ। ਤਕਰੀਬਨ ਹਰੇਕ ਪਿੰਡ ਦੇ ਵਿੱਚ ਜ਼ਮੀਨ ਸੀ ਉਹਨਾਂ ਦੀ। ਜੀਰੇ ਦੀ ਗਊਸ਼ਾਲਾ, ਤਲਵੰਡੀ ਭਾਈ ਦੀ ਸਰਾਂ, ਮਖੂ ਦੀ ਸਰਾਂ ਤੇ ਹੋਰ ਬਹੁਤ ਕੁਝ। ਅਰੋੜਾ ਬ੍ਰਾਹਮਣ ਤੇ ਕਈ ਹੋਰ ਜਾਤਾਂ ਉਹ ਵੀ ਆ ਕੇ ਆਬਾਦ ਹੋ ਗਏ। ਕਈ ਕਬੀਲੇ ਆ ਗਏ। ਅਠਾਰਾਂ ਸੌ ਨੌਂ ਦੇ ਵਿੱਚ ਆਬਾਦ ਹੋਏ ਜੈਨ ਭਾਈਚਾਰੇ ਦੇ ਲੋਕ। ਮੰਦਰ ਵੀ ਹੈ ਨਾ ਉੱਥੇ, ਜੈਨ ਸ਼ਵੇਤੰਬਰ ਮੰਦਰ ਅਠਾਰਾਂ ਸੌ ਸਤਾਸੀ ਦਾ ਹੈ, ਵੀਹਵੀਂ ਸਦੀ ਦਾ ਦੂਜਾ ਦਹਾਕਾ। ਸਿੰਘ ਸਭਾ ਦੇ ਗੁਰਦੁਆਰੇ ਦੀ ਉਸਾਰੀ ਸਿੰਘ ਭਾਈਚਾਰੇ 'ਚ ਨਵੀਂ ਚੇਤਨਾ ਦਾ ਪ੍ਰਤੀਕ। ਗੀਤਾ ਭਵਨ ਤੇ ਕਈ ਹੋਰ ਥਾਵਾਂ ਵੀ। ਖੈਰ, ਚਿੱਤਰਕਾਰੀ ਤੇ ਮੂਰਤੀਕਾਰੀ ਬਾ ਕਮਾਲ। ਉਹ ਵੀ ਵਕਤ ਸੀਗਾ ਜਦੋਂ ਚਨਿਓਟ ਦੀ ਕਲਾ ਬਹੁਤ ਖੂਬਸੂਰਤ, ਤੇ ਜੀਰਾ ਵੀ ਕਿਹੜਾ ਘੱਟ ਸੀ, ਦੂਜਾ ਨੰਬਰ ਸੀ ਜੀਰੇ ਦਾ। ਜਿਵੇਂ ਜੀਰੇ ਦੀ ਤਾਰੀਖ ਸ਼ਹਿਨਸ਼ਾਹੀ ਹੈ, ਉਵੇਂ ਹੀ ਉਵੇਂ ਹੀ ਸ਼ਹਿਨਸ਼ਾਹੀ ਹੈ ਜੀਰੇ ਦਾ ਵਿਰਸਾ। ਬਰਤਾਨੀਆ ਦੌਰ ਅਠਾਰਾਂ ਸੌ ਛਿਆਲੀ, ਜੀਰਾ ਬਰਤਾਨੀਆ ਹਕੂਮਤ ਦਾ ਹਿੱਸਾ ਬਣ ਗਿਆ। ਅਠਾਰਾਂ ਸੌ ਤਰਵੰਜਾ ਤੱਕ ਤਾਂ ਸਿਰਫ ਪਿੰਡ ਹੀ ਸੀਗਾ ਜੀਰਾ, ਸਤਾਈ ਸੌ ਦੋ ਲੋਕਾਂ ਦਾ ਪਿੰਡ। ਇਹ ਧਰਮਕੋਟ ਪਰਗਨੇ ਦਾ ਹਿੱਸਾ। ਅਠਾਰਾਂ ਸੌ ਚੁਰੰਜਾ ਜੀਰੇ ਨੂੰ ਧਰਮਕੋਟ ਦੀ ਥਾਂ ਤੇ ਤਹਿਸੀਲ ਦਾ ਸਦਰ ਮੁਕਾਮ ਬਣਾ ਦਿੱਤਾ। ਸਰਕਾਰੀ ਮਾਲੀਏ ਦਾ ਮੁੱਖ ਕੇਂਦਰ ਬਣ ਕੇ ਉੱਭਰਿਆ। ਬੜੀ ਵੱਡੀ ਤਹਿਸੀਲ ਸੀ ਜੀਰਾ। ਇੱਕ ਪਾਸਿਓਂ ਸਤਲੁਜ ਕੰਢਾ, ਮੱਲਾਂਵਾਲਾ ਤੋਂ ਲੈ ਕੇ ਕਮਾਂ ਵਾਲੇ ਪੱਤਨ ਤੱਕ, ਤੇ ਦੂਜੇ ਪਾਸੇ ਤਲਵੰਡੀ ਭਾਈ ਕੇ ਤੋਂ ਹਰੀ ਕੇ ਪੱਤਨ ਤੱਕ। ਤਿੰਨ ਸੌ ਤੋਂ ਵੀ ਜ਼ਿਆਦਾ ਪਿੰਡ ਸੀਗੇ ਇਹਦੇ ਜੀਰੇ ਦੇ। ਜੀਰਾ ਸ਼ਹਿਰ, ਮੱਲਾਂਵਾਲਾ, ਮੱਖੂ, ਕੋਟ ਈਸੇ ਖਾਂ, ਫਤਿਹਗੜ੍ਹ, ਪੰਜਤੂਰ ਤੇ ਧਰਮਕੋਟ ਵੀ। ਯੋਜਨਾ ਦੀ ਗੱਲ ਉਹ ਹੈ ਕਿ ਨਗਰ ਕੌਂਸਲ ਬਣੀ ਅਠਾਰਾਂ ਸੌ ਸਤਾਹਠ ਚ, ਨੌ ਮੈਂਬਰ ਬਣੇ। ਅਠਾਰਾਂ ਸੌ ਤਿਰਾਸੀ ਤੇ ਚੁਰਾਸੀ ਚ ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਵੱਲੋਂ ਨੋਮੀਨੇਟ ਸ਼ਹਿਰ ਦੀ ਤਰੱਕੀ ਵਾਸਤੇ। ਅਦਾਲਤ ਬਣੀ ਹੈ ਅਠਾਰਾਂ ਸੌ ਸੱਠ ਚ। ਅਗਲੇ ਵਰੇ ਬਣਿਆ ਸੀ ਥਾਣਾ। ਅਠਾਰਾਂ ਸੌ ਤਿਰਾਸੀ ਲੜਕੀਆਂ ਦਾ ਪ੍ਰਾਇਮਰੀ ਸਕੂਲ ਤੇ ਲੜਕਿਆਂ ਦਾ ਵੈਨਰੋਕੂਲਰ ਮਿਡਲ ਸਕੂਲ, ਉਹੀ ਸਕੂਲ ਜਿਹੜਾ ਉੱਨੀ ਸੌ ਚੌਵੀ ਦੇ ਵਿੱਚ ਬਣਿਆ ਸੀ ਹਾਈ ਸਕੂਲ। ਹੁਣ ਉੱਨੀ ਸੌ ਦਸ ਲੌਂਗ ਟੈਨਿਸ ਕਲੱਬ ਬਣਿਆ। ਤਰੱਕੀ ਤਾਂ ਕੀਤੀ, ਪਰ ਅੰਗਰੇਜ਼ਾਂ ਦੇ ਜ਼ੁਲਮਾਂ ਤੋਂ ਤੰਗ ਲੋਕ ਬੰਬ ਧਮਾਕਾ ਕੀਤਾ ਉੱਨੀ ਸੌ ਤੀਹ ਚ, ਜੀਰਾ ਬੰਬ ਧਮਾਕਾ। ਇਸੇ ਵਰੇ ਬਣਿਆ ਸੀਗਾ ਬਾਰ ਐਸੋਸੀਏਸ਼ਨ।
ਗੁਰੂਆਂ ਦੀ ਧਰਤੀ ਵੀ ਹੈ ਜ਼ੀਰਾ, ਠੱਠਾ ਸਾਹਿਬ ਗੁਰਦੁਆਰਾ ਸਾਹਿਬ ਵੀ ਹੈ। ਵੈਸੇ ਸਿੱਖ ਸਰਦਾਰਾਂ ਦਾ ਵੀ ਕਬਜ਼ਾ ਰਿਹਾ ਹੈ। ਨਿਸ਼ਾਨ ਵਾਲੀਆ ਮਿਸਲ ਸਰਦਾਰ ਦਸੌਂਦਾ ਸਿੰਘ, ਪਿੰਡ ਮਨਸੂਰਵਾਲ ਦੇ। ਫਿਰ ਮੁਖੀ ਬਣੇ ਸਰਦਾਰ ਸੰਗਤ ਸਿੰਘ, ਫਿਰ ਉਹਨਾਂ ਦਾ ਲੜਕਾ ਮੋਹਰ ਸਿੰਘ ਮਿਸਲ ਦਾ ਆਗੂ ਬਣਿਆ। ਉਹਨਾਂ ਜੀਰੇ ਦੇ ਲਾਗਲੇ ਪਿੰਡਾਂ ਦੇ ਵਿੱਚ ਕਬਜ਼ਾ ਕੀਤਾ, ਤਾਕ ਰਹੀ ਸੀ ਉਹਨਾਂ ਦੀ। ਤੇ ਫਿਰ ਮੋਹਰ ਸਿੰਘ ਦੀ ਵਿਧਵਾ ਦਾ ਰਾਜ। ਫਿਰ ਫਿਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਜਿੱਤ ਲਿਆ ਜੀਰੇ ਦਾ ਇਲਾਕਾ। ਜੀਰਾ ਤੇ ਬਾਰਾਂ ਪਿੰਡ ਵੀ ਜਰਨੈਲ ਦੀਵਾਨ ਮੋਹਕਮ ਚੰਦ ਦੇ ਹਵਾਲੇ ਕੀਤੇ। ਕਈ ਪਿੰਡ ਆਬਾਦ ਹੋਏ ਸਨ ਉਸ ਵਕਤ, ਜਿਵੇਂ ਵਕੀਲਾਂ ਵਾਲਾ, ਇਹਦੀ ਜੰਗੀਰ ਮਿਲੀ ਸੀ ਵਕੀਲ ਦੀਵਾਨ ਚੰਦ ਨੂੰ, ਪਰ ਉਹਨਾਂ ਆਪਣੇ ਜਿਗਰੀ ਦੋਸਤ ਸਾਹਿਬ ਸਿੰਘ ਪਨੇਸਰ ਤੋਂ ਮੋੜੀ ਗਡਵਾਈ ਅਠਾਰਾਂ ਸੌ ਬਾਰਾਂ ਦੇ ਵਿੱਚ ਤੇ ਨਾਂ ਰੱਖਿਆ ਵਕੀਲਾਂ ਵਾਲਾ। ਹੁਣ ਮੱਲਾਂ ਵਾਲਾ, ਇਹ ਇੱਕ ਪਠਾਨ ਨੂੰ ਮਿਲਿਆ ਸੀ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਦਾ ਰਾਸ਼ਨ ਢੋਂਦਾ ਸੀ ਊਠਾਂ ਤੇ। ਹੁਣ ਪਿੰਡ ਭਾਗੋ ਕੇ ਉੱਥੇ ਚੱਲਦੇ ਹਾਂ। ਭਾਗੋ ਬ੍ਰਾਹਮਣੀ ਦਾ ਪਿੰਡ, ਤਿੰਨ ਬਸਤੀਆਂ ਵਾਲਾ, ਵਿਚਕਾਰ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ। ਐਵੇਂ ਹੀ ਪਿੰਡ ਹੈ ਮਰਖਾਈ ਤੇ ਕੰਗ ਗੋਤ ਦਾ ਆਬਾਦ ਪਿੰਡ ਹਰਦਾਸਾ। ਹੋਰ ਪਿੰਡਾਂ ਦਾ ਵੀ ਗੇੜਾ ਲਾਵਾਂਗੇ, ਪਰ ਪਹਿਲਾਂ ਮੁੜਦੇ ਹਾਂ ਜੀਰੇ। ਜੀਰਾ 'ਚ ਅਕਾਲੀ ਲਹਿਰ ਵੀ ਚੱਲੀ ਤੇ ਕਾਂਗਰਸ ਲਹਿਰ ਵੀ, ਸ਼ਹੀਦੇ ਆਜਮ ਸਰਦਾਰ ਭਗਤ ਸਿੰਘ ਦੀ ਪਾਰਟੀ ਦੀ ਚੜ੍ਹਤ ਵੀ ਤੇ ਆਜ਼ਾਦੀ ਦੀ ਲਹਿਰ ਦਾ ਵੀ ਹਿੱਸਾ। ਕਈ ਸ਼ਹੀਦ ਹੋਏ, ਕਈਆਂ ਨੇ ਗ੍ਰਿਫਤਾਰੀਆਂ ਦਿੱਤੀਆਂ, ਪਰ ਇਹਨਾਂ ਦਾ ਜ਼ਿਕਰ ਜ਼ਿਕਰ ਤਾਂ ਕਿਸੇ ਹੋਰ ਐਪੀਸੋਡ 'ਚ ਕਰਾਂਗੇ। ਪਹਿਲਾਂ ਘੁੰਮਦੇ ਹਾਂ ਜੀਰਾ, ਜੀਰੇ ਦੇ ਕੁਝ ਪਿੰਡ। ਪਿੰਡ ਗੋਗੋਆਨ, ਗਿੱਲ ਗੋਤ ਦੇ ਨਿਹੰਗ ਸਿੰਘ ਦਾ ਪਿੰਡ, ਜੀਰੇ ਦੇ ਗੋਗੋਆਣਾ ਤੋਂ ਆਏ। ਸਿੱਧੂ ਬਰਾੜ ਵੀ ਪਿੰਡ ਦਾ ਨਾਂ ਉਹੀ ਰੱਖਿਆ ਗੋਗੋਆਨ। ਪਿੰਡ ਮਈਆਂ ਵਾਲਾ, ਪੰਜ ਗਰਾਈ ਦੇ ਸਿੱਧੂ ਬਰਾੜਾਂ ਦਾ ਪਿੰਡ ਤੇ ਬਾਬਾ ਸੁੱਖਾ ਸਿੰਘ ਦਾ ਪਿੰਡ ਸੁੱਖੇ ਵਾਲਾ। ਸੰਤੂ ਦੇ ਨਾਂ ਤੇ ਪਿੰਡ ਹੈ ਸੰਤੂ ਵਾਲਾ। ਮਨਸੂਰ ਦੇਵਾ ਪਿੰਡ, ਉਹਦੇ ਤੇ ਜਾਤ ਮਾਰਦੇ ਆ। ਸ਼ੇਰਗਿੱਲ, ਬੱਲ, ਸਿੱਧੂ, ਧਾਲੀਵਾਲ ਤੇ ਸੰਧੂਆਂ ਦਾ ਪਿੰਡ ਹੈ। ਹੋਰ ਵੀ ਕਈ ਬਰਾਦਰੀਆਂ ਰਹਿੰਦੀਆਂ ਨੇ ਉੱਥੇ। ਅਠਾਰਾਂ ਸੌ ਤਰਤਾਲੀ ਚ ਆਬਾਦ ਹੋਇਆ ਸੀ ਪਿੰਡ ਕੋਹਾਲਾ। ਸਰੂਪ ਸਿੰਘ, ਜ਼ਿਮੀਦਾਰ ਸਿੰਘ, ਦੀਵਾਨ ਸਿੰਘ ਤੇ ਚੜਤ ਸਿੰਘ ਦਾ ਪਿੰਡ।
ਔਲਖ ਗੋਤ ਦੀ। ਅਠਾਰਾਂ ਸੌ ਚੁਰਾਨਵੇਂ ਦਾ ਪਿੰਡ ਬੜਾਣਾ। ਐਵੇਂ ਹੀ ਰਾਜਾ ਫਰੀਦਕੋਟ ਦੇ ਅਹਿਲਕਾਰ ਗਮੰਡ ਸਿੰਘ ਤੇ ਮੀਹਾ ਸਿੰਘ ਚਾਹਲ ਦਾ ਪਿੰਡ ਠੱਠਾ। ਅਠਾਰਾਂ ਸੌ ਨੜਿਨਵੇਂ ਚ ਆਬਾਦ ਹੋਇਆ ਪਿੰਡ ਕੱਚਰਭਾਨ, ਬਾਠ ਗੋਤ ਦੇ ਜੱਟਾਂ ਵੱਲੋਂ ਆਬਾਦ, ਜਿਹੜੇ ਮਾਝੇ ਦੇ ਪਿੰਡ ਰਸੂਲਪੁਰ ਤੋਂ ਆਏ ਸਨ। ਮਲਸੀਹਾਂ ਪਿੰਡ ਹੈ, ਮਲਸੀਹਾਂ ਗੋਤ ਦੇ ਮੁਸਲਿਮ ਪਰਿਵਾਰਾਂ ਦਾ ਪਿੰਡ। ਮਾਛੀ ਬਗਰਾ ਬੂਟੇ ਸ਼ਾਹ ਅਰਾਈ ਦਾ ਪਿੰਡ ਬੂਟੇ ਵਾਲਾ ਬਸਤੀ। ਬੋਤੀਆਂ ਵਾਲਾ ਡੋਗਰਾਂ ਦਾ ਪਿੰਡ। ਗੁੱਜਰਾਂ ਦਾ ਪਿੰਡ ਸੀ ਬਹਿ ਗੁੱਜਰਾਂ। ਮੁਸਲਿਮ ਤੇ ਜੱਟਾਂ ਵੱਲੋਂ ਆਬਾਦ ਪਿੰਡ ਸ਼ੀਹਾਂ ਪਹਾੜੀ। ਐਵੇਂ ਫਕੀਰ ਦਾ ਪਿੰਡ ਹੈ ਸ਼ਾਹ ਅਬੂ ਬੁੱਕਰ। ਫਿਰ ਮੁੜਦਿਆਂ ਜੀਰੇ ਬਰਤਾਨੀਆ ਹਕੂਮਤ ਨੇ ਵੰਡ ਕਰਤੀ। ਦੋਵਾਂ ਮੁਲਕਾਂ 'ਚ ਵਿਵਾਦ ਦਾ ਹਿੱਸਾ ਵੀ ਬਣਿਆ ਸੀ ਜੀਰਾ, ਪਰ ਤਰੱਕੀ ਤਰੱਕੀ ਇੱਕਦਮ ਰੁਕੀ। ਫਿਰ ਕੁਝ ਅੱਗੇ ਉਦੋਂ ਤੁਰਿਆ ਜਦੋਂ ਤਹਿਸੀਲ ਤੋਂ ਸਬ ਡਿਵੀਜ਼ਨ ਬਣੀ ਉੱਨੀ ਸੌ ਤਰੇਹਠ 'ਚ ਤੇ ਉੱਨੀ ਸੌ ਇਕਿਆਸੀ 'ਚ ਸ਼ੂਗਰ ਮਿਲ ਦੀ ਸ਼ੁਰੂਆਤ। ਨਾਮਨਾ ਤਾਂ ਖੱਟਿਆ, ਪਰ ਤਰੱਕੀ ਤਰੱਕੀ ਕੀੜੀ ਦੀ ਚਾਲ, ਵੰਡ ਜਾਂ ਹੁਕਮਰਾਨਾਂ ਦੀ ਅਣਦੇਖੀ। ਤੀਜਾ ਵੱਡਾ ਕਾਰਨ, ਉਹੀ ਕਾਰਨ ਜਿਹੜਾ ਅੱਜ ਵੀ ਯਾਦ ਆਉਂਦਾ ਹੈ, ਗਾਹੇ ਬਿਗਾਹੇ ਚੌਂਕ ਚੁਰਾਹੇ ਬਹੁਤ ਵੱਡੀ ਕਮੀ ਖਟਕਦੀ ਹੈ, ਰੇਲ ਗੱਡੀ। ਰੇਲਵੇ ਰੋਡ ਵੀ ਹੈ, ਰੇਲ ਟਿਕਟ ਵੀ ਮਿਲਦੀ ਸੀ ਇੱਥੋਂ, ਫਿਰ ਰੇਲ ਕਿਉਂ ਨਹੀਂ? ਫਿਰੋਜ਼ਪੁਰ ਲੁਧਿਆਣਾ ਰੇਲਵੇ ਲਾਈਨ ਉੱਨੀ ਸੌ ਚਾਰ, ਸਰਵੇ ਵੀ ਹੋ ਗਿਆ ਪਰ ਰੁਕ ਗਈ। ਕਾਰਨ ਕਾਰਨ ਕੁਝ ਮੋਹਤਬਾਰਾਂ ਵੱਲੋਂ ਰੁਕਾਵਟ, ਬਹੁਤ ਵੱਡੀ ਰੁਕਾਵਟ। ਰੁਕ ਗਿਆ ਰੇਲਵੇ ਸਟੇਸ਼ਨ। ਇਹਦੇ ਨਾਲ ਹੀ ਇਹਦੇ ਨਾਲ ਹੀ ਕੱਟ ਹੋ ਗਿਆ ਜੀਰੇ ਦੇ ਵਿਕਾਸ ਦਾ ਪਹੀਆ।